ਦੋਸਤੋ, ਬਹੁਤ ਸਾਰੇ ਲੋਕ ਕੁੱਤੇ ਤੇ ਬਿੱਲੀਆਂ ਪਾਲਦੇ ਆ। ਕੁੱਤਾ ਇੱਕ ਵਫਾਦਾਰ ਜਾਨਵਰ ਹੈ ਤੇ ਇਸ ਨੂੰ ਸ਼ਾਸਤਰਾਂ ਦੇ ਅੰਦਰ ਦਵਾਰਪਾਲ ਮੰਨਿਆ ਗਿਆ ਕਿ ਇਹ ਸਿਰਫ ਤੁਹਾਡੇ ਦਰਵਾਜ਼ੇ ਤੇ, ਤੁਹਾਡੇ ਗੇਟ ਤੇ ਹੋਣਾ ਚਾਹੀਦਾ, ਇਹ ਤੁਹਾਡੇ ਘਰ ਦੇ ਅੰਦਰ ਨਹੀਂ ਆਉਣਾ ਚਾਹੀਦਾ। ਚਲੋ, ਇਹ ਗੱਲ ਅਲੱਗ ਹੈ। ਇੱਕ ਬੰਦੇ ਨੇ ਕੁੱਤੇ ਤੇ ਬਿੱਲੀ ਦੇ ਉੱਤੇ ਇੱਕ ਐਕਸਪੈਰੀਮੈਂਟ ਕੀਤਾ। ਉਸਨੇ ਕੁੱਤੇ ਨੂੰ ਸਾਰਾ ਦਿਨ ਭੁੱਖਾ ਰੱਖਿਆ। ਜਦੋਂ ਸ਼ਾਮ ਨੂੰ ਉਹ ਭੋਜਨ ਲੈ ਕੇ ਆਇਆ, ਕੁੱਤੇ ਦੀ ਕਿਉਂਕਿ ਸੁੰਘਣ ਸ਼ਕਤੀ ਬਹੁਤ ਪਾਵਰਫੁਲ ਹੈ, ਕੁੱਤਾ ਇੱਕਦਮ ਫੂਡ ਦੀ ਤਰਫ ਭੱਜਿਆ ਤੇ ਉਸੀ ਛਣ ਉਸ ਬੰਦੇ ਨੇ ਆਪਣੇ ਆਪ ਨੂੰ ਇੱਕਦਮ ਜਾਣ ਬੁੱਝ ਕੇ ਧਰਤੀ ਤੇ ਗਿਰਾ ਦਿੱਤਾ ਤੇ ਐਕਸੀਡੈਂਟ ਜਿੱਦਾਂ ਸ਼ੋਅ ਕੀਤਾ। ਤੇ ਉਹ ਜਿਹੜਾ ਕੁੱਤਾ ਫੂਡ ਨਹੀਂ ਖਾਣ ਗਿਆ ਤੇ ਉਹ ਭੱਜ ਕੇ ਮਾਲਕ ਦੀ ਤਰਫ ਜਿਹੜਾ ਉਹਨੂੰ ਬਚਾਉਣ ਲਈ, ਤੇ ਉਹਨੂੰ ਉਹ ਬਚਾਉਂਦਾ ਰਿਹਾ ਤੇ ਅਨਰੈਸਟ ਹੋ ਗਿਆ। ਉਹਨੇ ਫੂਡ ਨਹੀਂ ਖਾਧਾ ਜਦੋਂ ਤੱਕ ਮਾਲਕ ਨਹੀਂ ਉੱਠਿਆ। ਇਹੀ ਐਕਸਪੈਰੀਮੈਂਟ ਫਿਰ ਬਿੱਲੀ ਦੇ ਨਾਲ ਕੀਤਾ ਗਿਆ ਤੇ ਜਦੋਂ ਉਹ ਬੰਦਾ ਜਿਹੜਾ ਫੂਡ ਬਿੱਲੀ ਨੂੰ ਰੱਖਿਆ ਤੇ ਬਿੱਲੀ ਭੱਜ ਕੇ ਫੂਡ ਦੀ ਤਰਫ ਗਈ ਤੇ ਉਹਨੇ ਪਰਵਾਹ ਹੀ ਨਹੀਂ ਕੀਤੀ ਕਿ ਉਹ ਬੰਦਾ ਜਿਹੜਾ ਡਿੱਗਿਆ ਆ, ਮਰਿਆ ਆ ਜਾਂ ਉਹਨੂੰ ਕੀ ਹੋ ਗਿਆ, ਤੇ ਉਹ ਆਪਣਾ ਫੂਡ ਖਾਂਦੀ ਰਹੀ। ਅਸਲ ਦੇ ਵਿੱਚ ਬਿੱਲੀ ਕੀ ਹੈ, ਇਸ ਨੂੰ ਸ਼ੇਰ ਦੀ ਮਾਸੀ ਕਿਹਾ ਗਿਆ ਕਿ ਜਿਹੜੇ ਜਿੰਨੇ ਵੀ ਦਾਅ ਪੇਚ ਹੈ ਨਾ ਸ਼ੇਰ ਨੂੰ, ਉਹ ਬਿੱਲੀ ਨੇ ਸਿਖਾਏ। ਤੇ ਉਸ ਤੋਂ ਬਾਅਦ ਕੀ ਹੋਇਆ, ਸ਼ੇਰ ਨੂੰ ਭੁੱਖ ਲੱਗੀ ਸੀ, ਉਹਨੇ ਸੋਚਿਆ ਵੀ ਚਲੋ ਹੁਣ ਬਿੱਲੀ ਦੀ ਕੀ ਜ਼ਰੂਰਤ ਹੈ, ਤੇ ਉਹਨੇ ਮਾਸੀ ਦੇ ਉੱਪਰ ਜਿਹੜਾ ਆ ਝਪੱਟੀ ਮਾਰੀ। ਤੇ ਜਦੋਂ ਉਹ ਬਿੱਲੀ ਦੇ ਉੱਪਰ ਝਪੱਟੀ ਸ਼ੇਰ ਨੇ ਮਾਰੀ ਤਾਂ ਜਿਹੜੀ ਬਿੱਲੀ ਸੀ ਉਹ ਆਪਣੇ ਪਿਛਲੇ ਪੈਰਾਂ ਦੇ ਨਾਲ ਪੁੱਠੀ ਉਲਟੀ ਦਰਖਤ ਦੇ ਉੱਤੇ ਚੜ੍ਹ ਗਈ। ਤੇ ਉਹ ਕਹਿੰਦਾ, "ਮਾਸੀ, ਆਹ ਦਾਅ ਤਾਂ ਤੂੰ ਮੈਨੂੰ ਸਿਖਾਇਆ ਹੀ ਨਹੀਂ।" ਕਹਿੰਦੀ, "ਵੇ ਪੁੱਤਰਾ, ਜੇ ਇਹ ਤੈਨੂੰ ਸਿਖਾ ਦਿੰਦੀ ਤਾਂ ਹੁਣ ਨੂੰ ਮੈਂ ਤੇਰੇ ਮੂੰਹ 'ਚ ਹੁੰਦੀ।" ਬਿੱਲੀ ਇੰਨੀ ਸਮਾਰਟ ਹੈ, ਇਸ ਕਰਕੇ ਬਿੱਲੀ ਜਦੋਂ ਵੀ ਪੰਜਾ ਮਾਰਦੀ ਹੈ, ਉਹ ਗਲ ਦੇ ਉੱਤੇ ਮਾਰਦੀ ਹੈ, ਕਿ ਇਹ DNA ਦੇ ਵਿੱਚ ਬਿੱਲੀ ਦੇ ਵਿੱਚ ਅੰਕਿਤ ਹੈ। ਸੋ ਕੁੱਤਾ ਤੇ ਬਿੱਲੀ ਦੇ ਵਿੱਚ ਇਹ ਫਰਕ ਹੈ ਮੇਰੇ ਦੋਸਤੋ। ਕੁੱਤਾ ਦਵਾਰਪਾਲ ਹੈ ਤੇ ਦਵਾਰਪਾਲ ਜਦੋਂ ਸਖਤ ਮਜ਼ਬੂਤ ਖੜਾ ਹੋਵੇ ਤੇ ਫਿਰ ਉਹ ਆਪਣੇ ਮਾਲਕ ਦੇ ਲਈ ਜਾਨ ਵੀ ਦੇ ਸਕਦਾ, ਮਗਰ ਬੈੱਡਰੂਮ ਤੱਕ ਨਹੀਂ ਹੋਣਾ ਚਾਹੀਦਾ। <laughs> ਧੰਨਵਾਦ।